ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ? ਅਸੀਂ ਵਧੀਆ ਜੀ, ਠੀਕ ਠਾਕ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਟਾਈਮ ਹੋ ਗਿਆ ਸੁਬਾਹ ਦਾ, ਸੱਤ ਵੱਜ ਗਏ ਆ। ਬੱਚਿਆਂ ਨੂੰ ਛੁੱਟੀਆਂ ਪੈ ਗਈਆਂ, ਤਾਂ ਕਰਕੇ ਹੁਣ ਅਸੀਂ ਪੰਜ ਕੁ ਵਜੇ ਉੱਠਦੇ ਹਾਂ। ਪਹਿਲਾਂ ਸਦਿਆਂ ਉੱਠਦੇ ਸੀ। ਜਿੱਥੇ ਵੀ ਕਿਤੇ ਹੜ੍ਹਾਂ ਦਾ ਬਣਿਆ ਹੋਇਆ, ਬਹੁਤ ਹੀ ਔਖਾ ਹੈ। ਪਰਮਾਤਮਾ ਤੰਦਰੁਸਤੀ ਦੇਵੇ ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਵਧੀਆ ਤੰਦਰੁਸਤ ਰਹਿਣ, ਬਚਤ ਰਵੇ। ਉਧਰ ਜਿੱਧਰ ਆਏ ਹੋਏ ਆ, ਉੱਧਰ ਤਾਂ ਬਹੁਤ ਔਖਾ। ਚਲੋ ਜੀ, ਹੋਰ ਜਿੱਧਰ ਸਾਰੇ ਪਾਸੇ ਸੁੱਖ ਸ਼ਾਂਤੀ ਰਵੇ, ਛੇਤੀ ਛੇਤੀ ਆਪਾਂ ਤਾਂ ਕਹਿੰਦੇ ਹਾਂ ਸਹੀ ਹੋ ਜੇ ਮਾਹੌਲ। ਪੰਜਾਬ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਲਗਾਤਾਰ ਮੀਂਹ ਪੈ ਰਹੇ ਆ, ਛੁੱਟੀਆਂ ਵੀ ਵੱਧ ਗਈਆਂ ਬੱਚਿਆਂ ਨੂੰ, ਇਸੇ ਕਰਕੇ ਬਹੁਤ ਜ਼ਿਆਦਾ ਮਾਹੌਲ ਖਰਾਬ ਹੋਏ ਪਏ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ। YouTube family ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਜਿਹੜੇ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਜੀ। ਸੱਚੇ ਪਾਤਸ਼ਾਹ। ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀ ਸਾਰੇ ਦੋ ਟਾਈਮ ਅਰਦਾਸ ਕਰੋ ਪੰਜਾਬ ਦੇ ਭਲੇ ਲਈ, ਜੋ ਆਪਣੇ ਚਾਰ ਚੁਫੇਰੇ ਬਹੁਤ ਹੀ ਤਬਾਹੀ ਮੱਚੀ ਹੋਈ ਹੈ ਪੰਜਾਬ ਦੇ ਵਿੱਚ। ਪਰਮਾਤਮਾ ਸੱਚੇ ਪਾਤਸ਼ਾਹ ਮਿਹਰ ਕਰੇ ਸਭ ਤੇ, ਮਿਹਰ ਭਰਿਆ ਹੱਥ ਰੱਖੇ। ਸਾਰੇ ਭੈਣ ਭਰਾ ਅਰਦਾਸ ਬੇਨਤੀ ਕਰੋ ਕਿ ਇੱਕ ਅਰਦਾਸ ਬੇਨਤੀ ਕਰਗੇ ਤਾਂ ਆਪਾਂ ਜੇ ਮੰਨ ਲਓ ਦਸਾਂ ਜਣਿਆਂ ਨੇ ਅਰਦਾਸ ਬੇਨਤੀ ਕੀਤੀ, ਇੱਕ ਤਾਂ ਅਰਦਾਸ ਬੇਨਤੀ ਜ਼ਰੂਰ ਪੂਰੀ ਹੁੰਦੀ ਹੈ। ਜੇ ਆਪਾਂ ਅਰਦਾਸ ਬੇਨਤੀ ਦੋ ਟਾਈਮ ਕਰੀਏ ਤਾਂ ਭਲਾ ਹੋ ਸਕਦਾ। ਸੱਚੇ ਪਾਤਸ਼ਾਹ ਭਲਾ ਕਰਨ। ਅਤੇ ਸੋ ਭੈਣ ਭਰਾ ਵੱਧ ਚੜ੍ਹ ਕੇ ਜੋ ਹੜ੍ਹ ਪੀੜਤਾਂ ਲਈ ਹੈ, ਜੋ ਜਿੰਨੀ ਜੋਕਰ ਹੈ, ਵੱਧ ਤੋਂ ਵੱਧ ਭਾਈ ਉੱਥੇ ਰਾਸ਼ਨ ਪਾਣੀ ਆਪਾਂ ਜ਼ਰੂਰ ਦਈਏ। ਸਾਡੇ ਨਗਰ 'ਚੋਂ ਪੰਚਾਇਤ ਮੌਜੂਦਾ ਪੰਚਾਇਤ ਨੇ ਅੱਜ ਰਾਸ਼ਨ ਪਾਣੀ ਸਾਰਾ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ। ਨੌਜਵਾਨ ਪਿੰਡ ਦੇ ਲੱਗੇ ਹੋਏ ਨੇ, ਉਹਨਾਂ ਦਾ ਵੱਧ ਤੋਂ ਵੱਧ ਆਪਾਂ ਸਹਿਯੋਗ ਦੇਣਾ ਅਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ, ਸੱਚੇ ਪਾਤਸ਼ਾਹ ਇਹ ਮਾਹੌਲ ਜਲਦੀ ਤੋਂ ਜਲਦੀ ਠੀਕ ਹੋ ਜਾਵੇ, ਪੰਜਾਬ ਉਸੇ ਤਰ੍ਹਾਂ ਹੀ ਹੱਸਦਾ ਵਸਦਾ ਰਹੇ। ਅਤੇ ਵੀਰੋ, ਹੁਣ ਮੈਂ ਕੱਪੜੇ ਧੋ ਰਿਹਾ ਅਤੇ ਕਰਮਜੀਤ ਮਾਰ ਰਹੀ ਹੈ ਮਾਂਜਾ, ਉਹ ਸਫਾਈ ਕਰ ਰਹੀ ਹੈ, ਝਾੜੂ ਝਾੜੂ ਮਾਰ ਰਹੀ ਹੈ। ਹੁਣ ਉੱਥੇ ਝਾੜੂ ਤੁਹਾਨੂੰ ਵਿਖਾ ਰਹੇ ਮੈਂ ਕਿੱਥੋਂ ਕਿੱਥੋਂ ਤੱਕ ਲੈ ਕੇ ਆਈ। ਮੈਂ ਇੱਧਰੋਂ ਕੰਮ ਨਿਬੇੜ ਦਿੰਦਾ, ਉਹ ਉੱਧਰੋਂ ਕੰਮ ਨਿਬੇੜ ਦਿੰਦੀ। ਇਸ ਤਰ੍ਹਾਂ ਕਰਕੇ ਰਲ ਮਿਲ ਕੇ ਸਾਰਾ ਜਾਣੀ ਕਿ ਅੱਠ ਨੌ ਵਜੇ ਨੂੰ ਕੰਮ ਨਿਬੜ ਜਾਂਦਾ। ਕੁਛ ਬੱਚੇ ਸਾਥ ਦੇ ਜਾਂਦੇ ਆ, ਕੁਛ ਅਸੀਂ, ਸਾਡਾ ਇਹ ਵਧੀਆ ਸਰਕਲ ਚੱਲੀ ਜਾਂਦਾ। ਪਰਮਾਤਮਾ ਸੱਚੇ ਪਾਤਸ਼ਾਹ ਹਰੇਕ ਨੂੰ ਤੰਦਰੁਸਤੀ ਰੱਖੇ, ਨਗਰ ਖੇੜੇ ਸੁੱਖ ਸ਼ਾਂਤੀ ਬਚਾਈ ਰੱਖੇ, ਮਿਹਰ ਭਰਿਆ ਹੱਥ ਰੱਖੇ ਜੀ ਸਭ 'ਤੇ। ਨੌਜਵਾਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਹੜ੍ਹ ਪੀੜਤਾਂ ਦੇ ਵਾਸਤੇ ਸਮੱਗਰੀ ਇਕੱਠੀ ਕਰ ਰਹੇ ਹੈ, ਅਤੇ ਉਹ ਨੌਜਵਾਨ ਅੱਗੇ ਵੀ ਸਾਡੇ ਦੂਜਾ ਬਹੁਤ ਹੀ ਉਤਸ਼ਾਹ ਦੇ ਨਾਲ, ਸਭ ਤੋਂ ਨਗਰ ਦੇ ਨਾਲ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਵਧੀਆ ਉਪਰਾਲਾ ਕਰਦੇ ਆ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਈਰਖਾਬਾਜੀ ਨਹੀਂ, ਇਹ ਸਭ ਤੋਂ ਪਹਿਲ ਕਦਮ ਕਰਦੇ ਆ ਸਾਡੇ ਨਗਰ ਦੇ ਨੌਜਵਾਨ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਅਤੇ ਦੁਬਾਰਾ ਮੈਂ ਤੁਹਾਨੂੰ ਫੇਰ ਦੱਸਦਾ ਵੀ ਭਾਈ ਆਪਾਂ ਅਰਦਾਸ ਬੇਨਤੀ ਕਰੀਏ, ਜੇ ਆਪਾਂ ਕੁਛ ਕਰ ਨਹੀਂ ਜੋਗਰੇ, ਆਪਾਂ ਅਰਦਾਸ ਬੇਨਤੀ ਘਰੇ ਬੈਠੇ ਕਰੀਏ ਜ਼ਰੂਰ, ਸੱਚੇ ਪਾਤਸ਼ਾਹ ਪੰਜਾਬ 'ਤੇ ਮਿਹਰ ਭਰਿਆ ਹੱਥ ਰੱਖੇ, ਉਸੇ ਤਰ੍ਹਾਂ ਹੀ ਪੰਜਾਬ ਹੱਸਦਾ ਵਸਦਾ ਹੋ ਜਾਵੇ, ਸੱਚੇ ਪਾਤਸ਼ਾਹ ਸਭ 'ਤੇ ਮਿਹਰ ਕਰੇ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੀ ਅੱਜ ਹੋ ਗਈ ਖਰੌੜੀ ਖਰਾਬ, ਤੇ ਹੁਣ ਮੈਂ ਕਿਹਾ ਵੀ ਇਹਨੂੰ ਨੀਵੀਂ ਨੀਵੀਂ ਆ ਬਾਹਲੀ ਉੱਚੀ ਕਰਨੀ ਹੈ।
ਕੀ ਗੱਲ ਹੋ ਗਈ ਇਹਨਾਂ ਨੂੰ?
ਅੱਗੇ ਖੁੱਲ੍ਹ ਜਾਂਦੀ ਸੀ ਤੇ ਹੁਣ ਇਹ ਖੁੱਲ੍ਹਦੀ ਨਹੀਂ। ਹੁਣ ਇਹਦੇ ਬਾਰੇ ਵੇਖਦੇ ਹਾਂ ਵੀ ਕੀ ਹੱਲ ਹੋਊਗਾ ਇਹਦਾ, ਕੀ ਨਹੀਂ ਹੈ।
ਇਹ ਥੱਲੇ ਖੁੱਲ ਜਾਂਦੀ ਸੀ, ਇਹਨੂੰ ਜੰਗਾਲ ਪੈ ਗਿਆ। ਤੇਲ ਪਾ ਦਿਓ, ਮਸ਼ੀਨ ਵਾਲਾ ਤੇਲ ਪਾ ਦਿਓ।
ਵਿੱਚੋਂ ਫਿਰੇ ਨਾ ਫੇਰ ਹੈ।
ਇਹਨੂੰ ਤੇਲ ਪਾ ਦਿਓ।
ਜਾਂ ਸਰੋਂ ਦਾ ਤੇਲ ਲਿਆ ਖਾ, ਆਹ ਫੂਫੀ ਦੇ ਤੇਲ ਨਹੀਂ। ਉਹ ਜਵਾਕ ਹੀ ਉੱਠ ਕੇ ਬਾਹਰ ਭੱਜ ਗਏ।
ਤੁਸੀਂ ਵੱਡੀਆਂ ਕਰਨੀਆਂ ਛੋਟੀਆਂ?
ਹਾਂ, ਇਹ ਯਾਰ ਸਾਹ ਚੜਾਉਂਦੀਆਂ ਨੀਵੀਆਂ ਇਹ।
ਨੀਵੀਂ ਪਾ ਕੇ ਤੁਰਨਾ ਪੈਂਦਾ ਹਨਾ, ਬਾਹਲੀਆਂ ਨੀਵੀਆਂ ਹੋ ਗਈਆਂ।
ਤੁਰ ਵੀ ਐਂ ਲੱਗਦਾ ਜਿਵੇਂ ਡਿੱਗਾਂਗੇ ਹੁਣ ਵੀ।
ਜਿਹੜੀ ਇਹਨਾਂ ਦੀ ਸਪੋਰਟ ਜੀ ਆ ਪੱਥਰ ਤੇ ਨਾ ਤਿਲ ਕੇ ਉਹਨੂੰ ਐਂਡ ਤੇ ਕਰਕੇ ਉਹ ਕਰ ਦੋ।
ਹਾਂ, ਪੱਥਰ ਵਾਲੇ ਤੇ ਤਾਂ ਯਾਰ ਰੁੜ ਕੇ ਜਾ ਵੜੂ ਬੰਦਾ, ਊਂ ਤਾਂ ਮਾੜਾ ਮੋਟਾ ਤੁਰੇ।
ਹੂੰ।
ਹੁਣ ਮੈਂ ਨੀਵਾਂ ਕਰਕੇ ਮੈਂ ਤਾਂ ਬਾਹਲੀ ਵਾਟ ਨਹੀਂ ਤੁਰਿਆ ਜਾਂਦਾ। ਹੁਣ ਜੇ ਉੱਚੀਆਂ ਹੋ ਗਈਆਂ, ਹੁਣ ਮੈਨੂੰ ਚੱਕਰ ਹੀ ਕੋਈ ਨਹੀਂ, ਜਿੱਥੇ ਮਰਜ਼ੀ ਤੁਰ ਜਾ।
ਹੂੰ। ਹੂੰ ਹੂੰ।
ਇੱਕ ਤਾਂ ਸਟਾਂ ਖੜਦੀਆਂ।
ਸਤਿ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਸੰਗ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅਸੀਂ ਲੈ ਕੇ ਚੱਲੇ ਜੀ ਫੁੱਟਬਾਲ ਵਾਲਾ ਬਾਲ ਜੀ, ਹਵਾ ਘਟ ਗਈ ਆ।
ਛੁੱਟੀਆਂ ਹੋ ਗਈਆਂ ਏ, ਛੁੱਟੀਆਂ ਦਾ ਬਸ।
ਫੁੱਟਬਾਲ ਵਾਲਾ ਬਾਲ ਕਿੱਥੇ ਆ?
ਵਾਲ ਬਸ ਗਵਾਚ ਗਿਆ, ਹੁਣ ਮੈਂ ਵਾਲ ਲਿਆ ਕੇ ਨਹੀਂ ਦੇਣਾ। ਹੁਣ ਮੈਂ ਨਹੀਂ ਤੁਹਾਨੂੰ ਚੀਜ਼ ਕੋਈ ਵੀ ਲਿਆ ਕੇ ਦੇਣੀ, ਖਤਮ ਹੋ ਗਿਆ। ਪਿੰਡ ਦਾ ਨਗਰ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਨਾਲ।
ਯੂਟਿਊਬਰ ਵਾਕਿਆ ਵੀ ਬਣਾਇਆ ਸਾਡੇ।
ਲੈ ਖੜ ਜਾਓ ਇੱਥੇ ਦੋ ਮਿੰਟ, ਦੋ ਮਿੰਟ ਹੋਰ ਚਾਹ ਪਾਣੀ ਆ, ਦੋ ਮਿੰਟ ਰੋਕੋ।
ਹਾਂ ਹੋਰ।
ਚੱਲ ਚੱਲ ਪਾ। ਹੋਰ ਜੀ, ਚਾਹ ਪਾਣੀ ਪੀਈਏ ਤੁਹਾਨੂੰ? ਮੈਂ ਇਹਨੂੰ ਭੁੱਖ ਜਾ। ਬਹੁਤ ਰਾਸ਼ਨ ਇਕੱਠਾ ਹੋ ਜਾਣਾ ਅਜੇ, ਪਿੰਡ ਪਿਆ ਸਾਰਾ। ਬਹੁਤ ਇੱਧਰਲਾ ਪਾਸਾ ਮਾਂ। ਜਦੋਂ ਆਪਣੇ ਤੇ ਆਈ ਆਪ ਤਾਂ ਕਿਸੇ ਨੇ ਨਹੀਂ ਹੱਥ ਪਾਉਣਾ, ਉਦੋਂ ਪਾਸੇ ਹੀ ਢਲ ਜਾਂਦੇ ਹਰੇਕ ਬੰਦਾ। ਆ ਹੁਣ ਸਰਕਾਰ ਕਹਿੰਦੀ ਪੈਸਾ ਸੀਗਾ ਪੈਸਾ, ਹੁਣ ਪੈਸਾ ਕਿੱਧਰ ਗਿਆ? ਹੁਣ ਆਹ ਜਿੰਨੀ ਮਦਦ ਲੋਕਾਂ ਨੇ ਕੀਤੀ, ਸਰਕਾਰ ਵੱਲੋਂ ਤਾਂ ਹੁੰਦੀ ਨਹੀਂ। ਉਹਦਾ ਆਪ ਫੰਡ ਨੰਬਰ ਜਾਰੀ ਕੀਤਾ ਕਿ ਇਹਦੇ ਚ ਪਾਓ।
ਡੈਡੀ,
ਇਹ ਕਿੱਥੇ ਆ?
ਹਾਂਜੀ, ਬਲੌਗ ਬਣਾਇਆ ਆਪਣਾ।
ਦਿਓ ਮੇਰਾ ਸਾਰਾ ਟਰੱਕ ਦੇਖਣ।
ਬਸ ਇੰਨੀ ਵਾਟ ਨਹੀਂ ਬਣਾਉਣੀ। ਲਵਪ੍ਰੀਤ ਸਿੰਘ, ਪਵਿੱਤਰ ਸਿੰਘ, ਗੁਰਪ੍ਰੀਤ ਸਿੰਘ, ਸੌਰੀ ਬਾਈ, ਗੁਰਪ੍ਰੀਤ ਸਿੰਘ ਗੋਪੀ, ਪਵਿੱਤਰ ਸਿੰਘ, ਇਹ ਜੋ ਹੜ੍ਹ ਪੀੜਤਾਂ ਲਈ ਰਾਸ਼ਨ ਰਾਸ਼ੀ ਇਕੱਠੀ ਕਰ ਰਹੇ ਆ, ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ।
ਲਵਪ੍ਰੀਤ ਸਿੰਘ ਨਹੀਂ, ਗੁਰਪ੍ਰੀਤ ਸਿੰਘ। ਗੋਪੀ।
ਇਹਨਾਂ ਦੇ ਖੇਤ ਵੀ ਲੈ ਕੇ ਚੱਲਾਂਗੇ ਤੁਹਾਨੂੰ, ਖੇਤ ਵੀ ਸਾਰਾ ਕੁਝ ਵਿਖਾਵਾਂਗੇ। ਕਿਵੇਂ ਵੀ ਪਵਿੱਤਰਾ, ਠੀਕ ਆ?
ਮੈਂ ਮੈਂ ਆਪਾਂ ਸਰਪੰਚ ਬਣਨਾ, ਉਹ ਵੀ ਬੋਲ ਜਾ
ਓਕੇ ਓਕੇ, ਪੂਰਾ ਜ਼ੋਰ ਲਾਵਾਂਗੇ ਯਾਰ, ਟੈਨਸ਼ਨ ਨਾ ਲੈ।
ਸਰਪੰਚ। ਇਹਨੂੰ ਕਹਿ ਦੇ ਵਿੱਚ ਵੀ ਸਰਪੰਚ ਬਣ।
ਮੈਂ ਆਪਾਂ ਬੰਦੇ ਨੂੰ ਐਤਕੀ ਅਗਲੇ ਵਾਰੀ ਸਰਪੰਚੀ ਚ ਆਪਾਂ ਜ਼ਰੂਰ ਇਹਨੂੰ ਲੈਣਾ, ਇਹ ਸਰਪੰਚ ਬਣਾਉਣਾ ਵੀ ਹੈ। ਓਕੇ, ਇਹ ਬੰਦਾ ਮਸ਼ਹੂਰ ਕਰਨਾ ਆਪਾਂ, ਬਹੁਤ ਵਧੀਆ ਬੰਦਾ।
ਇਹਦਾ ਰਾਜੇ ਦਾ ਦੋਨੇ ਦੋਸਤ ਰਹਿੰਦੇ ਆ ਇਕੱਠੇ। ਬੜਾ ਬੜਾ ਬਲੌਗ ਬਲੌਗ ਬਣਾ ਕੇ ਤੇਰਾ ਆ ਜਾਂਦੇ ਨੇ। ਉਤਰਿਆ ਭੈਣ ਤੇ ਉਤਰਿਆ ਤੂੰ ਆਪਣਾ ਵਾਲਾ।
ਚਲ ਬਾਹਰ, ਸੱਚੀ ਅਕਾਲ, ਸੱਚੀ ਅਕਾਲ ਬਾਹਰ,
ਛੱਟੀਆ।
ਸਤਿ ਸ਼੍ਰੀ ਅਕਾਲ ਜੀ।
ਸੱਚੀ ਅਕਾਲ।
ਕਾਕਾ ਛੱਟ ਗਇਆ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਆ ਕਹਿੰਦੀ ਹੈ ਗੌਰਮੈਂਟ ਜੀ।
ਸਾਰੇ ਜਣੇ ਵਧੀਆ ਹੋਵੋਗੇ।
ਛੱਟੀਆ।
ਕਹਿੰਦੇ ਤੁਸੀਂ ਵਧੀਆ ਹੋ?
ਅਸੀਂ ਅੱਜ ਨਾ ਦੂਜਾ ਇਸ ਵਿਸ਼ੇ ਤੇ ਵੀਡੀਓ ਪਾਉਣੀ ਸੀਗੀ ਕਿ ਜਿਵੇਂ ਕਿ ਮਾਹੌਲ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਆਪਣੇ ਪੰਜਾਬ ਦਾ, ਬਹੁਤ ਹੀ ਸਾਰੇ ਪਾਸੇ ਹੜ੍ਹ ਆਏ ਹੋਏ ਆ।
ਕਹਿੰਦੇ ਮੀਂਹ ਮੀਂਹ ਆਇਆ।
ਇਸੇ ਕਰਕੇ ਆਪਣੇ ਵੀ ਅੱਜ ਚੱਲ ਰਿਹਾ ਸੀਗਾ, ਰਾਸ਼ਨ ਇਕੱਠਾ ਕਰਕੇ ਲੈ ਕੇ ਜਾ ਰਹੇ ਆ ਸਾਰੇ ਪਿੰਡ ਦੇ ਸੰਯੋਗ ਨਾਲ, ਸਾਰੇ ਭੈਣ ਭਰਾ।
ਕਹਿੰਦੇ ਮੀਂਹ ਆਇਆ। ਕਹਿੰਦੇ ਕੱਤੀ। ਕਹਿੰਦੇ ਮੀਂਹ ਆਇਆ ਸੀ ਅੱਜ ਸਾਡੇ ਕਹਿ।
ਮੀਂਹ ਆਇਆ ਸੀ? ਕਿੰਨਾ ਆ ਗਿਆ? ਇਕੱਠੇ ਹੀ ਆ ਗਿਆ ਮੀਂਹ? ਬਾਹਲਾ ਆ ਗਿਆ ਸੀ,
ਬਸ ਮੀਂਹ ਬੜਾ ਆਇਆ।
ਬਾਹਲਾ ਆ ਗਿਆ ਸੀ।
ਉਧਰ ਦੱਸ। ਕਹਿੰਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਹਿੰਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੋਲੀ ਪਾ ਕੇ ਦੱਸਣਾ।
Mama kecil tidak.
ਮਾਮਾ ਖੱਟੀ ਚੁੰਨੀ ਲਾਇਆ ਤੀਆਂ ਜੋਗੀਆਂ। ਆ ਬੋਲੀ
Mama kecil ada. Mama kecil tidak.
ਬੜੇ ਲਾਂਦੇ ਕੋਲ ਜਾ।
Hmm, begini dan nani.
ਅੱਜ ਪਹਿਲੀ ਵਾਰ ਆਈ ਤੇਰੇ ਕੋਲ ਕਢਾਈ।
ਮੁੱਢੀ ਹਾਂ।
ਤੂੰ ਤੇ ਬਾਤ ਕਹਿ। ਇਹ ਪਰ ਮੇਰੇ ਕੋਲ ਹੀ ਬਾਹਲਾ ਆਉਂਦੀ ਆ ਜੀ ਸਾਰਿਆਂ ਨੂੰ। ਮੈਂ ਦੱਸਣਾ ਭੁੱਲ ਗਈ, ਇਹ ਮੇਰੇ ਕੋਲ ਹੀ ਬਾਹਲਾ ਆਉਂਦੀ ਆ। ਇਹ ਨਾ ਇਹ ਮੰਮੀ ਕੋਲ ਵੀ ਜਾਂਦੀ ਆ, ਪਰ ਕਿਤੇ ਕਿਤੇ ਹੀ ਜਾਂਦੀ ਆ। ਮਣੀ ਕੋਲ ਵੀ ਜਾ ਜਾਂਦੀ, ਪਰ ਮਣੀ ਹੁਣ ਚੱਕਦਾ ਨਹੀਂ।
ਮਾਮਾ ਆ ਗਿਆ।
ਨਾਨੀ ਨਾਨੀ ਕੋਲ ਵੀ ਜਾ ਜਾਂਦੀ ਆ।
ਕਿੱਥੇ ਆ ਗਿਆ ਮਾਮਾ? ਇਸੇ ਵਿਸ਼ੇ ਤੇ ਸੀ ਜੀ ਅੱਜ ਆਪਣੇ ਵੀ ਰਾਸ਼ਨ ਪਾਣੀ ਇਕੱਠਾ ਹੋਇਆ ਸਾਰਾ। ਆਪਣੇ ਸਾਰੇ ਜਾਣੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਸਾਰਾ ਇਕੱਠਾ ਕਰਕੇ ਉੱਥੇ ਜਿੱਥੇ ਵੀ ਹੜ੍ਹ ਪੀੜਤ ਆ, ਉੱਥੇ ਸਾਰਾ ਰਾਸ਼ਨ ਪਹੁੰਚਾਇਆ ਜਾਵੇਗਾ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਸਹਿਯੋਗ ਦਿਓ, ਵੱਧ ਚੜ੍ਹ ਕੇ ਹਿੱਸਾ ਪਾਓ ਸੇਵਾ ਦੇ ਵਿੱਚ। ਵਿਚਾਰਿਆਂ ਦੇ ਘਰ ਤਾਂ ਨਹੀਂ ਬਚੇ ਹੈ ਨਾ, ਚਲੋ ਵੀ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਗਿਆ, ਬਹੁਤ ਔਖਾ ਹੋ ਜਾਂਦਾ ਸਾਰੇ ਭੈਣ ਭਰਾਵਾਂ ਦਾ। ਹੋਰ ਜੀ ਸਾਰੇ ਜਣੇ ਆਪਣੇ ਆਪਣੇ ਘਰਾਂ ਦੇ ਵਿੱਚ ਵਧੀਆ ਠੀਕ ਠਾਕ ਹੋਵੋਗੇ? ਅਸੀਂ ਵਧੀਆ ਜੀ, ਠੀਕ ਠਾਕ। ਆਪਣੇ ਬੰਨੀ ਤਾਂ ਹਜੇ ਬਚਤ ਆ ਜੀ, ਆਪਣੇ ਮੋਗੇ ਜ਼ਿਲ੍ਹੇ 'ਚ ਤਾਂ ਨਹੀਂ ਆਇਆ ਜੀ ਕੁਛ ਵੀ।
ਨਿਮਰਤਾ ਵੀ ਪੁੱਤ ਬਣ ਕੇ ਦੀ ਪੁੱਤ।
ਵਧੀਆ ਸੁੱਖ ਸ਼ਾਂਤੀ ਆ। ਇਸੇ ਤਰ੍ਹਾਂ ਹੀ ਪਰਮਾਤਮਾ ਮਿਹਰ ਬਣਾਈ ਰੱਖੇ, ਸਾਰੇ ਪੰਜਾਬ ਨੂੰ ਤੰਦਰੁਸਤੀ ਦੇਵੇ।
ਆਇਆ ਪੁੱਤ ਬਣ ਕੇ ਦੀਏ।